ਇੱਕ ਸਾਜ਼ਿਸ਼ ਦੀ ਵੀ ਗੱਲ ਆਖੀ ਜਾ ਰਹੀ ਹੈ ਬਈ ਹੋ ਸਕਦਾ ਜਿਵੇਂ ਤੁਸੀਂ ਕਿਹਾ ਬਈ ਜਿਹੜੇ ਅੰਗ ਨੇ ਹੋ ਸਕਦਾ ਉਹ ਕੱਢੇ ਜਾਣੇ ਜਾਂ ਹੋਰ ਕੁਝ, ਤੁਹਾਨੂੰ ਕੀ
ਇਹ ਸਾਡੀ ਪੂਰੀ ਸ਼ੱਕ ਹੈ ਜੀ।
ਪੂਰਾ ਸ਼ੱਕ ਹੈ ਤੁਹਾਨੂੰ?
ਪੂਰਾ ਸ਼ੱਕ ਹੈ ਇਸ ਚੀਜ਼ ਦਾ। ਜਿਵੇਂ ਜਿਵੇਂ ਅਭੀ ਜਿਹੜਾ ਹੈ ਜਿਨ੍ਹਾਂ ਨੇ ਸੰਸਕਾਰ ਕੀਤਾ ਤੇ ਡਾਕਟਰਾਂ ਨੇ, ਇਹ ਮਿਲੀ ਭੁਗਤ ਹੈ ਇਹਨਾਂ ਦੀ, ਜਿਨ੍ਹਾਂ ਨੇ ਡੈੱਡ ਬੋਡੀ ਨੂੰ ਖੁਰਦ-ਬੁਰਦ ਕੀਤਾ।
ਇੱਦਾਂ ਕਿਉਂ ਲੱਗ ਰਿਹਾ?
ਗਲਤੀ ਤਾਂ ਤਾਂ ਹੁੰਦੀ ਨਾ ਕਿਸੇ ਚੀਜ਼ ਦਾ ਆਪਾਂ ਉੱਤੇ ਨਾਮ ਨਾ ਹੋਵੇ, ਤੇ ਉਹਦੇ ਤੇ ਆਈਡੀ ਬਣੀ ਸੀ। ਦੋ ਹੀ ਆ ਦਰਵਾਜ਼ੇ ਉਹਦੇ ਵਿੱਚ, ਉਹਨਾਂ ਚ ਅੱਡੋ ਅੱਡੀ ਇੱਕ ਇੱਕ ਡੈੱਡ ਬੋਡੀ ਸਾਡੇ ਵਾਲੀ ਸੀ ਜਿੱਦਣ ਅਸੀਂ ਰੱਖ ਕੇ ਗਏ, ਤੇ ਜਿਹੜੀ ਆਈ ਸੀ ਉਹਦੇ ਤੇ ਵੀ ਆਈਡੀ ਬਣੀ ਸੀ। ਮੈਂ ਮੋਟੇ ਚਾਕ ਨਾਲ ਵੇਖੀ ਆ ਆਈਡੀ ਬਣੀ ਉੱਥੇ। ਜਦੋਂ ਸਾਨੂੰ ਡੈੱਡ ਬੋਡੀ ਨਹੀਂ ਮਿਲੀ ਤੇ ਅਸੀਂ ਅੰਦਰ ਅਜੇ ਰੌਲਾ ਹੀ ਪਾਈ ਜਾਂਦੇ ਆ। ਇੱਕ ਭੈਣ ਜੀ ਆਏ ਉੱਥੇ, ਉਹ ਸਾਡੀਆਂ ਮਿੰਨਤਾਂ ਤੇ ਸੌਰੀ ਕਰੀ ਗਏ।
ਹਾਂ
ਅਸੀਂ ਆਖਿਆ ਵੀ ਮੁਲਾਜ਼ਮ ਆ, ਅਸੀਂ ਆਖਿਆ ਵੀ ਤੁਸੀਂ ਸੌਰੀ ਸਾਡੇ ਤੋਂ ਕਾਹਦੀ ਮੰਗਦੇ ਆ? ਸਾਡਾ ਇਹ ਜੋ ਅਸੀਂ ਕਹਿਣਾ ਡਾਕਟਰਾਂ ਨੂੰ ਕਹਿਣਾ, ਹਸਪਤਾਲ ਨੂੰ ਕਹਿਣਾ। ਉਹ ਆਂਹਦੇ ਮੇਰੀ ਮਾਤਾ ਸੀ ਤੇ ਮੈਂ ਉਹਦੀ ਇਕਲੌਤੀ ਲੜਕੀ ਆ।
ਹਾਂ
ਜਦੋਂ ਇਕਲੌਤੀ ਲੜਕੀ ਉਹਨੇ ਆਖਿਆ ਤੇ ਅਸੀਂ ਆਖਿਆ ਵੀ ਤੇਰਾ ਪਿਆਰ ਬਹੁਤ ਫਿਰ ਉਹਦੇ ਨਾਲ, ਜਿਹਨੇ ਮੂੰਹ ਵੀ ਨਹੀਂ ਵੇਖਿਆ ਉਹਦਾ ਲਿਜਾ ਕੇ।
ਹਾਂ।
ਫਿਰ ਸਾਡੀ ਸ਼ੱਕ ਵੱਧਦੀ ਗਈ ਉਹਨਾਂ ਵੱਲ ਵੀ ਇਹ ਹਰੇਕ ਗੱਲ 'ਚ ਝੂਠ ਮਾਰ ਰਹੇ ਆ। ਕੇਸ ਦੇ ਵਿੱਚ ਜਿਹੜੀ FR ਆਪਣੀ ਦਰਜ ਹੋਈ ਆ ਉਹ ਬਾਈ ਨੇਮ ਨਹੀਂ ਗੀ।
ਅੱਛਾ,
ਉਹ ਤਾਂ ਛੋਟੇ ਜਿਹੜੇ ਮੁੰਡੇ ਮੁਲਾਜ਼ਮ ਆ, ਇਹਨਾਂ ਨੇ ਉਹਨਾਂ ਨੂੰ ਬਲੀ ਦੇ ਬੱਕਰੇ ਬਣਾਉਣਾ।
ਨਾਂ ਦਾ
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਮਾਲਕ ਨੇ, ਜਿਹੜੀ ਮੈਨੇਜਮੈਂਟ ਆ, ਬਾਈ ਨੇਮ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਆਹ ਬਿਲਕੁਲ ਹੋਣਾ ਚਾਹੀਦਾ।
ਆਪਣੇ ਇੱਕ ਜੀ ਦਾ ਨਾਂ ਮਿਲਣਾ, ਇੱਕ ਤਾਂ ਜਹਾਨੋਂ ਤੁਰ ਜਾਣਾ, ਫਿਰ ਵੀ ਤੁਸੀਂ ਉਹਦਾ ਜਿਹੜਾ ਚਿਹਰਾ ਉਹ ਵੀ ਨਹੀਂ ਦੇਖ ਪਾਏ, ਉਹਨਾਂ ਦਾ ਅੰਤਿਮ ਸੰਸਕਾਰ ਵੀ ਕਿਤੇ ਹੋਰ ਹੋ ਗਿਆ।
ਉਹਦਾ ਜਿਹੜੇ ਬੱਚੇ ਆ ਉਹ ਵੀ ਉਸ ਦਿਨ ਬਾਹਰੋਂ ਆਉਂਦੇ, ਕੈਨੇਡਾ ਤੋਂ ਆਉਂਦੇ, ਤਿੰਨ ਬੱਚੇ ਉਹਦੇ।
ਕੈਨੇਡਾ ਤੋਂ ਬਾਹਰ, ਤੇ ਉਹਨਾਂ ਨੂੰ ਫਿਰ ਆਪਣੀ ਮਦਰ ਜਿਹੜੇ ਨੇ ਉਹ ਨਹੀਂ ਮਿਲੇ।
ਉਹ ਤਾਂ ਉਡੀਕ ਰਹੇ ਸੀ ਵੀ ਉਹ ਡੈੱਡ ਬੋਡੀ ਲੈ ਕੇ ਆਉਂਦੇ ਘਰੇ।
ਕਹਿੰਦੇ ਨੇ ਕਿ ਭਗਵਾਨ ਜਿਹੜਾ ਈਸ਼ਵਰ ਦਾ ਰੂਪ ਹੁੰਦੇ ਨੇ, ਜੇਕਰ ਧਰਤੀ ਦੇ ਉੱਤੇ ਕੋਈ ਭਗਵਾਨ ਦਾ ਰੂਪ ਹੈਗਾ ਤਾਂ ਉਹ ਡਾਕਟਰ ਆ। ਲੇਕਿਨ ਇਸ ਵੇਲੇ ਇੱਕ ਮੰਦਭਾਗੀ ਖਬਰ ਤੁਸੀਂ ਕਹਿ ਸਕਦੇ ਹੋ ਕਿ ਲੁਧਿਆਣਾ ਸ਼ਹਿਰ ਤੋਂ ਬੀਤੇ ਦਿਨ ਆਈ, ਜਦੋਂ ਇੱਕ ਬਜ਼ੁਰਗ ਮਹਿਲਾ ਦੀ ਜਿਹੜੀ ਆ ਡੈੱਡ ਬੋਡੀ ਹੀ ਚੇਂਜ ਕਰ ਦਿੱਤੀ ਗਈ। ਪਰਿਵਾਰ ਵਾਲਿਆਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਬਈ ਐਡਾ ਨਾ ਤਾਂ ਸਮਾਂ ਮਿਲਿਆ ਤੇ ਨਾ ਹੀ ਹਰ ਇੱਕ ਆਦਮੀ ਦੀ ਇੱਛਾ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਘਰ ਦਾ ਕੋਈ ਜੀਅ ਤੁਰ ਜਾਏ ਤਾਂ ਪੂਰੇ ਰਸਮ ਰਿਵਾਜ ਦੇ ਨਾਲ ਉਹਨਾਂ ਨੂੰ ਅੰਤਿਮ ਜਿਹੜੀ ਵਿਦਾਈ ਆ ਉਹ ਦਿੱਤੀ ਜਾਏ। ਲੇਕਿਨ ਵੱਡੀ ਅਣਗਹਿਲੀ ਜਿਹੜੀ ਹੈ ਲੁਧਿਆਣਾ ਦੇ ਇੱਕ ਹਸਪੀਟਲ ਦੇ ਸਾਹਮਣੇ ਹੀ, ਪਰਿਵਾਰਕ ਮੈਂਬਰ ਮੇਰੇ ਨਾਲ ਮੌਜੂਦ ਨੇ, ਹੁਣ ਜਿਹੜੇ ਇਨਸਾਫ ਵਾਸਤੇ ਧੱਕੇ ਖਾ ਰਹੇ ਨੇ, ਪਰਚਾ ਵੀ ਦਰਜ ਕਰਵਾਇਆ, ਇਨਸਾਫ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਭਾਜੀ, ਕੀ ਕੁਝ ਜਿਹੜਾ ਹੁਣ ਹੋ ਰਿਹਾ ਕੇਸ ਦੇ ਵਿੱਚ?
ਕੇਸ ਦੇ ਵਿੱਚ ਜਿਹੜੀ FR ਆਪਣੀ ਦਰਜ ਹੋਈ ਆ ਉਹ ਬਾਈ ਨੇਮ ਨਹੀਂ ਗੀ।
ਅੱਛਾ,
ਉਹ ਤਾਂ ਛੋਟੇ ਜਿਹੜੇ ਮੁੰਡੇ ਮੁਲਾਜ਼ਮ ਆ, ਇਹਨਾਂ ਨੇ ਉਹਨਾਂ ਨੂੰ ਬਲੀ ਦੇ ਬੱਕਰੇ ਬਣਾਉਣਾ।
ਨਾਂ ਦਾ ਕਿਸੇ ਦਾ ਨਾਂ ਨਹੀਂ
ਠੀਕ।
ਹਾਂ, ਜਿਹੜੇ 10,000 ਤਨਖਾਹ ਲੈਂਦੇ ਆ, 5,000, ਅਸਲ ਵਿੱਚ ਜਿਸ ਬੰਦਾ ਇਹਦੀ ਆਮਦਨ ਖਾਂਦਾ ਉਹਦੇ ਤੇ ਹੋਣਾ ਚਾਹੀਦਾ ਪਰਚਾ।
ਹਾਂ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਮਾਲਕ ਨੇ, ਜਿਹੜੀ ਮੈਨੇਜਮੈਂਟ ਆ, ਬਾਈ ਨੇਮ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਹਾਂ ਬਿਲਕੁਲ ਹੋਣਾ ਚਾਹੀਦਾ। ਇਹ ਜਿਹੜੀ ਡੈੱਡ ਬੋਡੀ ਆ
ਹੈਗਾ, ਇਹਨਾਂ ਦੇ ਪਰਚਾ ਹੋਣਾ
ਹਾਂ
ਇਹ ਸਾਡੀ ਨਹੀਂ, ਇਹ ਸਾਰੇ ਸਮਾਜ ਦੀ ਆ।
ਚਾਹੀਦਾ।
ਜੀ। ਤੁਹਾਡੇ ਕੀ ਲੱਗਦੇ ਸੀ ਜਿਹੜੇ ਮ੍ਰਿਤਕ ਨੇ?
ਭਰਜਾਈ ਜੀ।
ਭਰਜਾਈ।
ਭਰਜਾਈ। ਤੁਹਾਡੀ ਹਾਲਤ ਜਿਹੜੀ ਆ ਉਹ ਸਮਝ ਸਕਦੇ ਆ ਵੀ ਆਪਣੇ ਇੱਕ ਜੀ ਦਾ ਨਾਂ ਮਿਲਣਾ, ਇੱਕ ਤਾਂ ਜਹਾਨੋਂ ਤੁਰ ਜਾਣਾ, ਫਿਰ ਵੀ ਤੁਸੀਂ ਉਹਦਾ ਜਿਹੜਾ ਚਿਹਰਾ ਉਹ ਵੀ ਨਹੀਂ ਦੇਖ ਪਾਏ, ਉਹਨਾਂ ਦਾ ਅੰਤਿਮ ਸੰਸਕਾਰ ਵੀ ਕਿਤੇ ਹੋਰ ਹੋ ਗਿਆ।
ਹਾਂਜੀ, ਕੋਈ ਉਹਦਾ ਜਿਹੜੇ ਬੱਚੇ ਆ ਉਹ ਵੀ ਉਸ ਦਿਨ ਬਾਹਰੋਂ ਆਉਂਦੇ, ਕੈਨੇਡਾ ਤੋਂ ਆਉਂਦੇ, ਤਿੰਨ ਬੱਚੇ ਉਹਦੇ।
ਕੈਨੇਡਾ ਤੋਂ ਬਾਹਰ ਉਹ ਆ ਚੁੱਕੇ ਨੇ ਫਿਰ
ਉਹ ਹੋਸਟ। ਹਾਂਜੀ,
ਤੇ ਉਹਨਾਂ ਨੂੰ ਫਿਰ ਆਪਣੀ ਮਦਰ ਜਿਹੜੇ ਨੇ ਉਹ ਨਹੀਂ ਮਿਲੇ।
ਉਹ ਤਾਂ ਉਡੀਕ ਰਹੇ ਸੀ ਵੀ ਉਹ ਡੈੱਡ ਬੋਡੀ ਲੈ ਕੇ ਆਉਂਦੇ ਘਰੇ,
ਹੁਣ ਵੀ ਹਲੇ ਵੀ ਉਡੀਕ ਰਹੇ ਨੇ ਬਈ ਹੋ ਸਕਦਾ ਮਾਤਾ ਮਿਲ ਜੇ ਉਹਨਾਂ ਦੀ।
ਉਡੀਕ ਰਹੇ।
ਚੰਡੀਗੜ੍ਹ ਵੀ ਗਏ ਸੀਗੇ ਤੁਸੀਂ, ਮਹਿਲਾ ਕਮਿਸ਼ਨ ਨਾਲ ਵੀ ਮੁਲਾਕਾਤ।
ਉਹਨਾਂ ਨੇ ਸਾਨੂੰ ਵਿਸ਼ਵਾਸ ਪੂਰਾ ਦਵਾਇਆ। ਉਸ ਤੋਂ ਬਾਅਦ ਆ ਛੁੱਟੀ ਆ ਗਈ ਵਿੱਚ, ਤੇ ਸਾਨੂੰ ਮਾਣ ਵੀ ਹੈ ਵੀ ਮੌਕੇ ਦੀ ਸਰਕਾਰ ਤੇ ਵੀ ਮਾਣ ਆ, ਸਾਨੂੰ ਇਨਸਾਫ ਦਿੱਤਾ ਜਾਊਗਾ।
ਹਾਂ ਹਾਂ, ਇੱਕ ਸਾਜ਼ਿਸ਼ ਦੀ ਵੀ ਗੱਲ ਆਖੀ ਜਾ ਰਹੀ ਹੈ ਬਈ ਹੋ ਸਕਦਾ ਜਿਵੇਂ ਤੁਸੀਂ ਕਿਹਾ ਬਈ ਜਿਹੜੇ ਅੰਗ ਨੇ ਹੋ ਸਕਦਾ ਉਹ ਕੱਢੇ ਜਾਣੇ ਜਾਂ ਹੋਰ ਕੁਝ, ਤੁਹਾਨੂੰ ਕੀ ਲੱਗਦਾ?
ਇਹ ਸਾਡੀ ਪੂਰੀ ਸ਼ੱਕ ਹੈ ਜੀ, ਪੂਰਾ ਸ਼ੱਕ ਹੈ ਇਸ ਚੀਜ਼ ਦਾ।
ਪੂਰਾ ਸ਼ੱਕ ਹੈ ਤੁਹਾਨੂੰ?
ਜਿਵੇਂ ਜਿਵੇਂ ਅਭੀ ਜਿਹੜਾ ਹੈ ਜਿਨ੍ਹਾਂ ਨੇ ਸੰਸਕਾਰ ਕੀਤਾ ਤੇ ਡਾਕਟਰਾਂ ਨੇ ਇਹ ਮਿਲੀ ਭੁਗਤ ਇਹਨਾਂ ਦੀ, ਜਿਨ੍ਹਾਂ ਨੇ ਡੈੱਡ ਬੋਡੀ ਨੂੰ ਖੁਰਦ-ਬੁਰਦ ਕੀਤਾ।
ਏਦਾਂ ਕਿਉਂ ਲੱਗ ਰਿਹਾ? ਤੁਸੀਂ ਕਹਿ ਰਹੇ ਹੋ ਖੁਰਦ-ਬੁਰਦ ਕੀਤਾ, ਇਹ ਗਲਤੀ ਨਹੀਂ ਹੈਗੀ ਬਈ ਗਲਤੀ ਨਾਲ ਚੇਂਜ ਹੋ ਗਿਆ,
ਖੁਰਦ ਬਹੁਤ ਵੱਡੀ ਗਲਤੀ ਕੀਤੀ। ਹਾਂਜੀ, ਨਹੀਂ ਗਲਤੀ ਨਹੀਂ ਗੀ, ਹਾਂ ਮਿਲੀ ਭੁਗਤ ਹੈ।
ਗਲਤੀ ਨਹੀਂ ਹੈ।
ਗਲਤੀ ਤਾਂ ਤਾਂ ਹੁੰਦੀ ਨਾ ਕਿਸੇ ਚੀਜ਼ ਦਾ ਆਪਾਂ ਉੱਤੇ ਨਾਮ ਨਾ ਹੋਵੇ, ਉਹਦੇ ਤੇ ਆਈਡੀ ਬਣੀ ਸੀ ਇਹਨਾਂ ਦੇ, ਦੋ ਹੀ ਦਰਵਾਜ਼ੇ ਉਹਦੇ ਵਿੱਚ, ਉਹਨਾਂ ਚ ਅੱਡੋ ਅੱਡੀ ਇੱਕ ਇੱਕ ਡੈੱਡ ਬੋਡੀ ਸਾਡੇ ਵਾਲੀ ਸੀ ਜਿੱਦਣ ਇਹ ਰੱਖ ਕੇ ਗਏ, ਤੇ ਜਿਹੜੀ ਆਈ ਸੀ ਉਹਦੇ ਤੇ ਵੀ ਆਈਡੀ ਬਣੀ ਸੀ।
ਹਾਂ,
ਮੈਂ ਮੋਟੇ ਚਾਕ ਨਾਲ ਵੇਖੀ ਆ ਆਈਡੀ ਬਣੀ ਉੱਤੇ।
ਅੱਛਾ, ਟੈਗ ਵੀ ਲੱਗੇ ਹੁੰਦੇ ਨੇ ਪੈਰਾਂ ਦੇ ਵਿੱਚ, ਟੈਗ ਲੱਗੇ।
ਹਾਂ, ਉਹਦਾ ਨਾਂ ਲਿਖਿਆ, ਟੈਗ ਵੀ ਲਿਖੇ, ਉਹ ਵੀ ਬਰੀਕ ਨਹੀਂ ਲੱਗੇ, ਮੋਟੇ,
ਹਾਂ, ਬਈ ਆਰਾਮ ਨਾਲ ਕੋਈ ਇੱਕ ਪੰਜਵੀਂ ਚ ਪੜ੍ਹਦਾ ਬੱਚਾ ਵੀ ਜਾਵੇ ਤਾਂ ਉਹ ਪਛਾਣ ਲਵੇ ਬਈ ਕੀ ਨਾਂ ਲਿਖਿਆ ਹੋਇਆ।
ਪਛਾਣ ਲੈਂਦਾ, ਪਛਾਣ ਲੈਂਦਾ। ਸਾਡੀ ਡੈੱਡ ਬੋਡੀ ਆ ਜਿਹੜੀ ਇਹ 45 ਕਿਲੋ ਦੀ, ਉਹ ਦੁੱਗਣਾ ਵਜਨ ਉਹਦਾ, ਰਿਪੋਰਟ ਦੇ ਹਿਸਾਬ ਨਾਲ ਵੀ ਦੁੱਗਣਾ, ਜਿਹੜੇ ਡਾਕਟਰ ਰਿਪੋਰਟ 'ਚ ਪਾਉਂਦੇ ਆ ਨਾ, ਦੁੱਗਣਾ ਵਜਨ ਆਇਆ ਉਹਦੇ 'ਚ।
ਅੱਛਾ, ਹਾਂ, ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਜਿਹੜੀ ਡੈੱਡ ਬੋਡੀ ਤੁਹਾਡੇ ਵਾਲੀ ਜਿਨ੍ਹਾਂ ਨੂੰ ਦਿੱਤੀ ਗਈ ਆ ਬਈ ਉਹ?
ਉਹ ਤਾਂ ਜਦੋਂ ਸਾਨੂੰ ਡੈੱਡ ਬੋਡੀ ਨਹੀਂ ਮਿਲੀ ਤੇ ਅਸੀਂ ਅੰਦਰ ਅਜੇ ਰੌਲਾ ਹੀ ਪਾਈ ਜਾਂਦੇ ਆ।
ਜੀ।
ਇੱਕ ਭੈਣ ਜੀ ਆਏ ਉੱਥੇ, ਉਹ ਸਾਡੀਆਂ ਮਿੰਨਤਾਂ ਤੇ ਸੌਰੀ ਕਰੀ ਗਏ।
ਹਾਂ
ਅਸੀਂ ਆਖਿਆ ਵੀ ਮੁਲਾਜ਼ਮ ਆ, ਅਸੀਂ ਆਖਿਆ ਵੀ ਤੁਸੀਂ ਸੌਰੀ ਸਾਡੇ ਤੋਂ ਕਾਹਦੀ ਮੰਗਦੇ ਆ, ਸਾਡਾ ਇਹ ਜੋ ਅਸੀਂ ਕਹਿਣਾ ਡਾਕਟਰਾਂ ਨੂੰ ਕਹਿਣਾ, ਹਸਪਤਾਲ ਨੂੰ ਕਹਿਣਾ।
ਹਾਂ
ਉਹ ਆਂਹਦੇ ਮੇਰੀ ਮਾਤਾ ਸੀ ਤੇ ਮੈਂ ਉਹਦੀ ਇਕਲੌਤੀ ਲੜਕੀ ਆ।
ਹਾਂ
ਜਦੋਂ ਇਕਲੌਤੀ ਲੜਕੀ ਉਹਨੇ ਆਖਿਆ ਤੇ ਅਸੀਂ ਆਖਿਆ ਵੀ ਤੇਰਾ ਪਿਆਰ ਬਹੁਤ ਫਿਰ ਉਹਦੇ ਨਾਲ, ਜਿਹਨੇ ਮੂੰਹ ਵੀ ਨਹੀਂ ਵੇਖਿਆ ਉਹਦਾ ਲਿਜਾ ਕੇ।
ਹਾਂ
ਫਿਰ ਇਸ ਜਿਹੀਆਂ ਅਸੀਂ ਆਪਦੇ ਤਜਰਬੇ ਦੇ ਹਿਸਾਬ ਨਾਲ ਗੱਲਾਂ ਕਰਦੇ ਰਹੇ ਉਹਦੇ ਨਾਲ।
ਹੂੰ
ਤੇ ਫਿਰ ਜਦੋਂ ਪੁਲਿਸ ਪਾਰਟੀ ਇੱਥੇ ਆਈ ਆ, ਉਹਨਾਂ ਨੇ ਉਹਨਾਂ ਦੇ ਬਿਆਨ ਲਏ। ਉਹਨਾਂ ਆਖਿਆ ਇਹਦਾ ਇੱਕ ਲੜਕਾ ਵੀ ਹੈਗਾ। ਅਸੀਂ ਆਖਿਆ ਤੁਸੀਂ ਆਂਹਦੇ ਸੀ ਇਕਲੌਤੀ ਲੜਕੀ ਹੈ ਤੇ ਇਹ ਇੱਕ ਲੜਕਾ ਵੀ ਆ ਗਿਆ ਇਹਦਾ।
ਹਾਂ
ਇਕਲੌਤੀ ਦਾ ਮਤਲਬ ਹੁੰਦਾ ਮੈਂ ਇਕੱਲਾ ਹਾਂ।
ਹੂੰ।
ਫਿਰ ਸਾਡੀ ਸ਼ੱਕ ਵੱਧਦੀ ਗਈ ਉਹਨਾਂ ਵੱਲ ਵੀ ਇਹ ਹਰੇਕ ਗੱਲ 'ਚ ਝੂਠ ਮਾਰ ਰਹੇ ਆ। ਇਹ ਫਿਰ ਇਹਨਾਂ ਡੈੱਡ ਬੋਡੀ, ਇਹਨਾਂ ਨੇ ਉਹ ਸਾਡੀ ਡੈੱਡ ਬੋਡੀ ਤੋਂ ਕੋਈ ਲਾਹਿਆ ਲਿਆ।
ਇਹ ਗੱਲ ਨਾਰਮਲੀ ਵੀ ਹਜਮ ਨਹੀਂ ਹੁੰਦੀ। ਚਲੋ ਵੱਡੀ ਬਿਮਾਰੀ ਦੀ ਗੱਲ ਆਖੀ ਜਾ ਰਹੀ ਹੈ ਬਈ ਉਹਨਾਂ ਦੀ ਜਿਹੜੀ ਡੈੱਡ ਬੋਡੀ ਸੀ, ਉਹਨਾਂ ਨੂੰ ਵੱਡੀ ਬਿਮਾਰੀ ਸੀ। ਇੱਕ ਐਜ਼ ਅ ਪੁੱਤਰ ਜਾਂ ਐਜ਼ ਅ ਧੀ ਬਈ ਜੋ ਮਰਜ਼ੀ ਹੋ ਜਾਏ, ਮਾਂ ਦੇ ਨਾਲ ਇੰਨਾ ਪਿਆਰ ਹੁੰਦਾ ਬਈ ਜਾਂਦੇ ਜਾਂਦੇ ਇਹ ਤਾਂ ਕਹਿੰਦੀ ਆ ਕਰੋਨਾ ਤੱਕ ਦੇ ਵਿੱਚ ਕਿ ਯਾਰ ਮੇਰੀ ਮਾਂ ਦਾ ਆਖਰੀ ਵਾਰੀ ਮੈਨੂੰ ਇੱਕ ਵਾਰ ਚਿਹਰਾ ਦਿਖਾ ਦਿਓ, ਮੈਨੂੰ ਮੁੜ ਕੇ ਲੱਭਣਾ ਨਹੀਂ।
ਹਾਂਜੀ,
ਇਹ ਗੱਲ ਹਜਮ ਹੁੰਦੀ ਹੈ ਬਈ ਬਿਨਾਂ ਚਿਹਰਾ ਦੇਖੇ ਕੋਈ ਆਪਣੀ ਮਾਂ ਦਾ ਅੰਤਿਮ ਸੰਸਕਾਰ ਹੀ ਕਰ ਦੇਵੇ?
ਇਹ ਤਾਂ ਸਾਡੀ ਪੱਕੀ ਸ਼ੱਕ ਉਹਨਾਂ ਤੇ ਹੁਣ ਇਸ ਆਧਾਰ ਤੇ ਵੀ ਹਰੇਕ ਬੰਦਾ ਹੁਣ ਤਾਂ ਫੋਟੋ ਵੀ ਖਿੱਚਦੇ ਆ, ਹਰੇਕ ਬੱਚੇ ਕੋਲੇ ਵੀ ਮੋਬਾਈਲ ਆ, ਆਪਦੀ ਜਿਹੜਾ ਪਿਆਰ ਆ
ਫੋਟੋ ਵੀ ਖਿੱਚ। ਹਾਂਜੀ।
ਮੂਵੀ ਵਿਖਾਉਂਦੇ ਬਕਾਇਦਾ।
ਬਕਾਇਦਾ ਮੂਵੀ ਬਣਦੀ।
ਜਾਂ ਜਦੋਂ ਅਸੀਂ ਹਸਪਤਾਲ ਤੋਂ ਲੈ ਕੇ ਜਾਂਦੇ ਆ, ਉਦੋਂ ਵੀ ਜਿਹੜਾ ਮੂੰਹ ਚੈੱਕ ਕਰਕੇ ਲੈ ਕੇ ਜਾਂਦੇ ਬਈ ਸਾਡੀ ਹੈਗੀ ਆ ਕਿਸੇ ਹੋਰ ਦੀ ਆ।
ਹਾਂਜੀ, ਆ ਜੇ ਇਹ ਉਹਨਾਂ ਵਾਲੀ ਮਮਤਾ ਸਾਡੇ ਚ ਹੁੰਦੀ, ਅਸੀਂ ਵੀ ਦੂਜੀ ਲਿਜਾ ਕੇ ਸੰਸਕਾਰ ਕਰਾ ਦਿੰਦੇ। ਅਸੀਂ ਤਾਂ ਵੇਖਿਆ ਵੀ ਸਾਡੀ ਡੈੱਡ ਬੋਡੀ ਨਹੀਂ, ਸਾਡੇ ਇੱਕ ਇੱਕ ਰਿਸ਼ਤੇਦਾਰ ਆ ਕੇ ਡੈੱਡ ਬੋਡੀ ਵਾਹੁੰਦਾ, ਨਾਲੇ ਉਹਨੂੰ ਅਸੀਂ ਨਵਾਉਣੇ ਆ। ਮੈਂ ਪਹਿਲਾਂ ਆਂਹਦਾ ਹੁੰਦਾ ਸੀ ਵੀ ਨਹਾਉਂਦੇ ਕਿਉਂ ਆ, ਮੈਨੂੰ ਜ਼ਿੰਦਗੀ 'ਚ ਇੱਕ ਤਜਰਬਾ ਆਇਆ ਨਹਾਉਣਾ। ਉਹ ਨਹਾਉਣਾ ਹਰੇਕ ਨੇ ਮਾਪਿਆਂ ਨੇ ਹੁੰਦਾ। ਜੇ ਧੀ ਦੀ ਮੌਤ ਅਗਲੇ ਦੇ ਘਰੇ ਹੋ ਜਾਂਦੀ ਨਾ ਸਹੁਰਿਆਂ ਦੇ, ਉਹਦੇ ਮਾਪੇ ਨਹਾਉਂਦੇ ਆ ਵੀ ਸਾਡੀ ਧੀ ਨਾਲ ਕੋਈ ਉਸ ਜਿਹੀ ਗੱਲ ਤਾਂ ਨਹੀਂ ਹੋਈ। ਸਾਨੂੰ ਤਜਰਬੇ ਦੇ ਹਿਸਾਬ ਨਾਲ ਪਤਾ ਲੱਗਾ ਜਿਹੜੀ ਆਪਾਂ ਨਹਾਉਣੇ ਉਹਨੂੰ ਵੀ ਉਹ ਵੇਖੇ ਆ ਕੇ, ਉਹ ਆਪਦੇ ਚਾਹਵੇ ਵੀ ਮੇਰੇ ਇਸ ਘਰ ਕੋਈ ਮੇਰੇ ਨਾਲ ਕੋਈ ਉਹੋ ਜਿਹੀ ਗੱਲ ਤਾਂ ਨਹੀਂ ਹੋਈ ਸਾਡੇ ਪਰਿਵਾਰ ਨਾਲ। ਜਿਹੜਾ ਬੰਦੇ ਨੂੰ ਵੀ ਆਪਾਂ ਨਹਾਉਣੇ ਆ, ਉਹਦੇ ਨਾਨਕੇ ਆਉਂਦੇ ਆ।
ਵੱਡੀ ਗੱਲ ਤੁਸੀਂ ਕਹਿ ਰਹੇ ਹੋ ਬਈ ਇਸ ਚੀਜ਼ ਦਾ ਤੋੜ ਅੱਜ ਪਤਾ ਲੱਗਿਆ ਬਈ ਇਹ ਚੀਜ਼ ਕਿੰਨੀ ਜ਼ਰੂਰੀ ਹੈ।
ਬਹੁਤ ਜ਼ਰੂਰੀ, ਇਹ ਜ਼ਿੰਦਗੀ ਦਾ ਇੱਕ ਅੰਗ ਆ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਅਸੀਂ ਤਾਂ ਨੇ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਤੇ, ਤੇ ਜਿਹੜੇ ਇਸ ਦਾ ਮੁਨਾਫਾ ਲੈਂਦੇ ਆ ਉਹ ਉਸੇ ਤੇ ਹੀ ਪਰਚਾ ਹੋਣਾ ਚਾਹੀਦਾ।
ਜੋ ਕਸੂਰਵਾਰ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਬੱਚਿਆਂ ਦਾ ਕੀ ਹਾਲ,
ਭਲਕੇ ਸਾਡੇ ਖੇਤ ਦੇ ਵਿੱਚੋਂ ਕੋਈ ਨਸ਼ਾ ਫੜਿਆ ਜਾਂਦਾ, ਪੋਸਤ ਫੜਿਆ ਜਾਂਦਾ, ਉਹ ਮਾਲਕ ਤੇ ਪਰਚਾ ਹੁੰਦਾ, ਸਾਡੇ ਨੌਕਰ ਤੇ ਨਹੀਂ ਹੁੰਦਾ ਜਿਹੜਾ ਡੇਲੀ ਤੇ ਸਾਡੇ ਕੰਮ ਕਰ ਰਿਹਾ। ਇਹ ਤਾਂ ਨਿੱਕੇ ਨਿੱਕੇ ਮੁਲਾਜ਼ਮ ਡੇਲੀ ਤੇ ਕੰਮ ਕਰ ਰਹੇ,
ਬੱਚਿਆਂ ਦਾ ਕੀ ਹਾਲ ਆ ਜਿਹੜੇ ਕੈਨੇਡਾ ਤੋਂ ਆਏ ਸੀਗੇ?
ਉਹਨਾਂ ਦਾ ਹਾਲ ਬੁਰਾ। ਉਹ ਆਂਹਦੇ ਆ ਵੀ ਅਸੀਂ ਹੁਣ ਇੱਥੋਂ ਹੁਣੇ ਚਲੇ ਜਾ, ਮਾਨਸਿਕ ਤੌਰ ਤੇ ਪਰੇਸ਼ਾਨ ਬਹੁਤ ਆ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰ ਮੌਜੂਦ ਨੇ, ਅੱਖਾਂ ਦੇ ਵਿੱਚ ਹੰਝੂ ਨੇ। ਸਿਚੁਏਸ਼ਨ ਜਿਹੜੀ ਤੁਸੀਂ ਆਪ ਸਮਝ ਸਕਦੇ ਹੋ ਬਈ ਇੱਕ ਮਹਿਲਾ ਦੀ, ਇੱਕ ਮਾਤਾ ਦੀ ਡੈਥ ਹੁੰਦੀ ਆ, ਹਰ ਇੱਕ ਬੰਦਾ ਇਹ ਚਾਹੁੰਦਾ ਬਈ ਮੇਰਾ ਪਰਿਵਾਰਕ ਮੈਂਬਰ ਆ, ਪੂਰੇ ਰੀਤੀ ਰਿਵਾਜ ਦੇ ਨਾਲ ਮੈਂ ਇਹਨਾਂ ਨੂੰ ਅੰਤਿਮ ਸੰਸਕਾਰ ਕਰਾਂ, ਵਿਦਾਈ ਜਿਹੜੀ ਇਹਨਾਂ ਦੀ ਹੋਵੇ। ਲੇਕਿਨ ਇਸ ਪਰਿਵਾਰ ਦੇ ਨਾਲ ਇਹੋ ਜਿਹਾ ਭਾਣਾ ਵਰਤ ਗਿਆ ਕਿ ਆਖਰੀ ਸਮੇਂ ਦੇ ਵਿੱਚ ਉਹਨਾਂ ਦਾ ਜਿਹੜੇ ਤੁਸੀਂ ਦਰਸ਼ਨ ਕਹਿ ਲਓ, ਦੀਦਾਰ ਕਹਿ ਲਓ ਜਾਂ ਡੈੱਡ ਬੋਡੀ ਕਹਿ ਲਓ, ਉਹੀ ਇਹਨਾਂ ਨੂੰ ਨਹੀਂ ਮਿਲੀ। ਇਨਸਾਫ ਇਸ ਚੀਜ਼ ਦਾ ਮੰਗ ਰਹੇ ਆ ਕਿ ਆਖਿਰਕਾਰ ਉਹ ਮਾਤਾ ਕਿੱਥੇ ਨੇ, ਕਿੱਥੇ ਉਹਨਾਂ ਦੀ ਡੈੱਡ ਬੋਡੀ ਆ। ਕਲੀਅਰ ਵੀ ਹਲੇ ਤੱਕ ਇਹ ਨਹੀਂ ਹੋਗਾ ਕਿ ਬਈ ਉਹਨਾਂ ਦਾ ਕਿੱਥੇ ਅੰਤਿਮ ਸੰਸਕਾਰ ਕੀਤਾ ਗਿਆ ਤੇ ਕਿੱਥੇ ਨਹੀਂ। ਤੇ ਨਾਰਾਜ਼ਗੀ ਇਸ ਗੱਲ ਨੂੰ ਲੈ ਕੇ ਆ ਕਿ ਬਣਦੀ ਜਿਹੜੀ ਸਖਤ ਕਾਰਵਾਈ ਆ ਉਹ ਨਹੀਂ ਕੀਤੀ ਜਾ ਰਹੀ। ਹਾਲਾਂਕਿ ਸਰਕਾਰ ਤੇ ਇਹਨਾਂ ਨੂੰ ਭਰੋਸਾ, ਨਿਆਂ ਪ੍ਰਣਾਲੀ ਤੇ ਇਹਨਾਂ ਨੂੰ ਭਰੋਸਾ ਤੇ ਮੰਗ ਕਰ ਰਹੇ ਨੇ ਕਿ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।